ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅੱਜ ਮਾਮਲਾ ਕੀ ਆ?
ਮਾਮਲਾ ਡੰਪ ਬੰਦ ਕਰਤਾ।
ਜੀ
ਇੱਕ ਆਈ ਗੱਡੀ, ਇੱਕ ਗੱਡੀ ਆਈ, ਉਹ ਕਹਿੰਦਾ ਮੈਂ ਦਾਣਾ ਬੰਦਾ ਪ੍ਰਧਾਨ ਹੂੰ, ਮੈਂ ਮੁੱਛਾਂ ਨੂੰ ਵੱਟੇ ਦਿੰਦਾ ਉਹ।
ਜੀ ਜੀ
ਫਿਰ ਅਸੀਂ ਕਹਿਣ ਲੱਗੇ, ਸਾਰੇ ਅੜ ਗਏ ਬਈ ਤੇਰੀ ਗੱਡੀ ਅੰਦਰ ਨਹੀਂ ਜਾਊਗੀ।
ਜੀ
ਲੋ ਜੀ, ਡੰਪ ਬੰਦ ਹੋ ਗਿਆ ਪੂਰੇ। ਨਾਰੀ ਨਾਰੀ ਸਾਡੇ ਨੌ ਦਸ ਵਜੇ ਤੱਕ ਇੱਥੇ ਖੜੇ ਰਹੇ। ਡੰਪ ਇਹ ਰੇੜਾ ਬਾਹਰ ਕਰਾਤਾ, ਗੱਡੀਆਂ ਖਾਲੀਆਂ ਹੋਈਆਂ ਨੇ ਅੰਦਰ ਐ। ਉਸ ਤੋਂ ਬਾਅਦ ਜਦੋਂ ਅਸੀਂ ਬੋਲੇ, ਫਿਰ ਗਿਆਰਾਂ ਵਜੇ ਮੇਰਾ ਰੇੜਾ ਖਾਲੀ ਹੋਇਆ, ਗਿਆਰਾਂ ਵਜੇ ਮੈਂ ਘਰੇ ਗਈ ਹਾਂ।
ਔਰ ਇੱਥੇ ਇੱਕ ਵਾਰਡ ਦਾ ਸਾਡੇ ਦਾ ਕੂੜਾ ਡਿੱਗਦਾ ਸੀ। ਉਹ ਜਿਹੜੇ ਸੱਤ ਅੱਠ ਵਾਰਡ ਨਹਿਰ ਤੋਂ ਲੈ ਕੇ ਇੱਥੇ ਤੱਕ ਜਿਹੜੇ ਬੰਦੇ ਕੂੜਾ ਸੁੱਟਣ ਆ ਗਏ, ਉੱਥੇ ਕੀ ਕਰਾਂਗੇ ਆਪਾਂ, ਦੱਸੋ? ਜਿਹੜਾ ਬੰਦੀ ਹੁਣ ਬਜ਼ੁਰਗ ਲੇਡੀ ਹੈ, ਆ ਬੰਦੇ ਨੇ ਜਿਹੜੇ ਤੜਕੇ ਅੱਠ ਨੌਂ ਵਜੇ ਦਾ ਕੂੜੇ ਦਾ ਰੇੜਾ ਭਰ ਕੇ ਜਨਤਾ ਨਗਰ ਤੋਂ ਇੱਥੇ ਆ ਗਏ, ਇਹਨਾਂ ਦਾ ਕੀ ਕਸੂਰ ਹੈ? ਇਹ ਵੀ ਔਖੇ ਨੇ, ਅਸੀਂ ਵੀ ਔਖੇ ਆ। ਅਫਸਰ ਡਰਦੇ ਨੇ ਸਰਕਾਰ ਤੋਂ, ਖੁੱਲ ਕੇ ਬੋਲਦੇ ਨਹੀਂ, ਪਰ ਅੰਦਰੋਂ ਅੰਦਰੀ ਇਹ ਗੱਲ ਕਹਿ ਰਹੇ ਨੇ ਵੀ ਵਿਧਾਇਕ ਨੇ ਡੰਪ ਬੰਦ ਕਰਾਤਾ।
ਉਹ ਕੋਈ ਕਸਟਮਰ ਦੇਖੋ, ਸਾਡੀਆਂ ਦੁਕਾਨਾਂ, ਸਾਰੇ ਕਰੋੜਾਂ ਰੁਪਏ ਦਾ ਮਾਲ ਪਿਆ ਅੰਦਰ, ਕੋਈ ਗਾਹਕ ਨਹੀਂ, ਕੋਈ ਕੁਝ ਨਹੀਂ। ਠੀਕ ਹੈ, ਕੋਈ ਗਾਹਕ ਨਹੀਂ ਇੱਧਰ। ਇਹਨਾਂ ਨੇ ਰੋਲਾ ਰੋਜ਼ ਦਾ ਇਹਨਾਂ ਦਾ ਰੋਲਾ ਰੇੜਿਆਂ ਦਾ। ਹੁਣ ਰੇੜੇ ਵਾਲੇ ਵਿਚਾਰੇ ਆ ਦਸ ਵਜੇ ਦੇ ਖੜੇ, ਉਹਨਾਂ ਦੇ ਰੇੜੇ ਨਹੀਂ ਖਾਲੀ ਹੁੰਦੇ।
ਸਾਹਿਬ ਸਾਹਿਬ ਇੱਥੇ ਆਏ ਨਾ, ਮੇਰੀ ਇੱਥੇ ਆਇਆ। ਕਮ ਸੇ ਕਮ ਇੱਕ ਵਾਰੀ ਪਬਲਿਕ ਡੀਲ ਕਰ ਸੁਣੋ। ਇੱਕ ਪਾਸੇ ਕਹਿ ਰਹੇ ਸੀ ਸਮਾਰਟ ਸਿਟੀ ਬਣ ਗਈ, ਸਮਾਰਟ ਸਿਟੀ ਹੋ ਗਈ। ਇਹ ਸਮਾਰਟ ਸਿਟੀ ਦੇਖੋ ਕਿੰਨੀ ਵਧੀਆ ਬਣਨੀ ਵੀ ਹੈ। ਰੇੜੇ ਦੇਖੋ ਤੇ ਲਾਓ ਜੀ, ਘੁਮਾਓ ਜੀ ਰੇੜੇ, ਦਿਖਾਓ ਉਹਨਾਂ ਨੂੰ ਸਮਾਰਟ ਸਿਟੀ ਕਿੰਨੀ ਵਧੀਆ ਬਣਾਤੀ ਇਹਨਾਂ ਨੇ। ਆਪ ਤੋਂ ਪੂਰਾ ਜਾਮ ਕਰ ਦੇਣਾ, ਫੇਰ ਨਹੀਂ ਕਹਿਣਾ ਤੁਸੀਂ ਸਾਨੂੰ ਸਾਡੇ ਤੇ ਪਬਲਿਕ ਤੇ ਪਬਲਿਕ ਦੋਸ਼ ਹੈ। ਇਹ ਪ੍ਰਤਾਪ ਚੌਂਕ ਜਾਮ ਹੋ ਕੇ ਰਹੇਗਾ ਜੇ ਜਿੰਨੇ ਤੱਕ ਸਾਡਾ ਇਹ ਹੱਲ ਨਹੀਂ ਹੁੰਦਾ ਜੀ।
ਮੈਂ ਹਰਦੀਪ ਸੋਖੀ। ਪ੍ਰਤਾਪ ਚੌਂਕ ਦੇ ਵਿੱਚ ਅਸੀਂ ਤੁਹਾਨੂੰ ਕੱਲ ਵੀ ਇੱਥੇ ਦਿਖਾਇਆ ਸੀ ਵੀ ਕੂੜੇ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾਂਦਾ, ਵੀ ਕਿਤੇ ਨਾ ਕਿਤੇ ਵੀ ਜਿਹੜੇ ਆਪਣੇ ਇਹਨਾਂ ਦੇ ਬੰਦੇ ਹੁੰਦੇ ਆ, ਉਹਨਾਂ ਨੂੰ ਅੰਦਰ ਵਾੜ ਲੈਂਦੇ ਨੇ ਵੀ ਜਲਦੀ ਤੋਂ ਅੰਦਰ ਆ ਕੇ ਕੂੜਾ ਸੁੱਟੋ ਤੇ ਚਲੇ ਜਾਓ। ਦੇਖੋ, ਮੌਕੇ ਤੇ ਰੋਡ ਜਾਮ ਕਰ ਦਿੱਤੀ ਗਈ। ਪ੍ਰਤਾਪ ਚੌਂਕ ਦੀ ਇੱਕ ਸਾਈਡ ਸਾਰੀ ਬੰਦ ਹੋ ਗਈ ਆ। ਲੋਕਾਂ ਨੂੰ ਇਕੱਠੇ ਕਰ ਲਿਆ ਗਿਆ। ਮੌਕੇ ਤੇ ਕੌਂਸਲਰ ਸਾਹਿਬ ਆ ਚੁੱਕੇ ਨੇ, ਇਕਬਾਲ ਸਿੰਘ ਡਿੱਕੋ ਜੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਇਹ ਕੌਂਸਲਰ ਕਹਿੰਦੇ ਸਰਕਾਰ ਨੂੰ ਮਤਲਬ ਨਹੀਂ, ਉਹ ਇਲਾਕੇ ਦਾ ਕੂੜਾ ਆਪਣਾ ਸਾਂਭਣ।
ਹੋਰ ਭਾਜੀ
ਆਓ, ਥੱਲੇ ਆਓ।
ਕੋਈ ਕਿਸੇ ਦੀ ਨਹੀਂ ਸੁਣਦਾ, ਕੋਈ ਵੀ ਨਹੀਂ ਸੁਣਦਾ। ਐਮਐਲਏ ਵੀ ਆਪਣੇ ਘਰੇ ਬੈਠ ਜਾਂਦੇ ਆ, ਕੌਂਸਲਰ ਵੀ ਆਪਣੇ ਘਰੇ ਬੈਠ ਜਾਂਦੇ ਆ।
ਵੀ ਇਹ ਬਜ਼ੁਰਗ ਜਨਾਨੀਆਂ ਕਿਲੋਮੀਟਰ ਦੂਰੋਂ ਕੂੜੇ ਦੇ ਰੇੜੇ ਢੋ ਕੇ ਇੱਥੇ ਆ ਰਹੀਆਂ ਨੇ।
ਔਰ ਆਹ ਜਿਹੜਾ ਕਹਿ ਰਿਹਾ, ਆਹ ਆਪਣਾ ਮੇਅਰ ਵੀ ਆਪਣੇ ਘਰੇ ਬੈਠੀ ਆ, ਕਮਿਸ਼ਨਰ ਵੀ ਆਪਣੇ ਘਰੇ ਬੈਠਾ।
ਮਾਤਾ ਜੀ, ਅੱਜ ਮਾਮਲਾ ਕੀ ਹੋਇਆ?
ਹਾਂ ਮਾਮਲਾ
ਅੱਜ ਮਾਮਲਾ ਕੀ ਆ?
ਲੈ ਕੇ ਖੜ
ਡੰਪ ਬੰਦ ਕਰਤਾ।
ਜੀ
ਇੱਕ ਆਈ ਗੱਡੀ, ਇੱਕ ਗੱਡੀ ਆਈ,
ਨੇ
ਜੀ
ਉਹ ਕਹਿੰਦਾ ਮੈਂ ਦਾਨਵ ਕਬਲ ਦਾ ਪ੍ਰਧਾਨ ਹੂੰ, ਮੈਂ ਮੁੱਛਾਂ ਨੂੰ ਵੱਡੇ ਦਿੰਦਾ ਉਹ।
ਵਾਰਡਾਂ
ਜੀ
ਅੱਛਾ, ਫਿਰ ਅਸੀਂ ਕਹਿਣ ਲੱਗੇ, ਸਾਰੇ ਅੜ ਗਏ ਬਈ ਤੇਰੀ ਗੱਡੀ ਅੰਦਰ ਨਹੀਂ ਜਾਊਗੀ,
ਵਾਰਡਾਂ ਨਹੀਂ ਹੈਗਾ, ਉਹ ਕੂੜਾ ਕਰ ਦੇਣ ਆਪਣਾ,
ਜੀ
ਅੰਦਰ ਨਹੀਂ ਜਾਊਗੀ ਗੱਡੀ, ਬਿਲਕੁਲ ਵੀ ਨਹੀਂ ਜਾਊਗੀ। ਸਾਰੇ ਅੜ ਗਏ।
ਜੀ
ਨਾਲੇ ਤਾਂ ਮੁਲਾਜ਼ਮ ਔਖੇ ਆ, ਨਾਲੇ ਅਸੀਂ ਔਖੇ।
ਲੋ ਜੀ, ਡੰਪ ਬੰਦ ਹੋ ਗਿਆ ਪੂਰੇ ਨਾਲੀ ਨਾਲੀ ਰਾਤ ਨੂੰ ਸਾਢੇ ਨੌ ਦਸ ਵਜੇ ਤੱਕ ਇੱਥੇ ਖੜੇ ਰਹੇ।
ਨਾਲੀ ਰਾਤ ਇਸ ਜਿਹੜਾ
ਡੰਪ ਸਾਡਾ ਰੇੜਾ ਬਾਹਰ ਕਰਾਤਾ, ਗੱਡੀਆਂ ਖਾਲੀਆਂ ਹੋਈਆਂ ਨੇ ਅੰਦਰ। ਐ ਉਸ ਤੋਂ ਬਾਅਦ ਜਦੋਂ ਅਸੀਂ ਬੋਲੇ, ਫਿਰ ਗਿਆਰਾਂ ਵਜੇ ਮੇਰਾ ਰੇੜਾ ਖਾਲੀ ਹੋਇਆ, ਗਿਆਰਾਂ ਵਜੇ ਮੈਂ ਘਰੇ ਗਈ ਆ।
ਮੀਨਿੰਗ ਅੱਜ ਵੀ ਇਹਨਾਂ ਨੇ ਇੱਕ ਰੇੜਾ ਖਾਲੀ ਕੀਤਾ।
ਅੱਜ ਵੀ ਐਂ ਕੀਤਾ।
ਤੁਸੀਂ ਦੇਖ ਸਕਦੇ ਹੋ ਲੋਕਾਂ 'ਚ ਗੁੱਸਾ, ਮੌਜੂਦਾ ਸਰਕਾਰ ਦੇ ਨਾਅਰੇ ਲੱਗ ਰਹੇ ਨੇ।
ਹਾਲਾਤ ਵੀ ਜਿਹੜੇ ਨਿਗਮ ਦੇ ਮੁਲਾਜ਼ਮ ਨੇ ਉਹ ਮੁਰਦਾਬਾਦ ਤੇ ਨਿਗਮ ਦੀ ਖੜ ਗਏ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਜਿਹੜੀ ਜਿਹੜੀ ਯੂਨੀਅਨ ਦੇ ਨਾਲ ਲੱਗੇ ਨੇ, ਉਹ ਸਾਰੀਆਂ ਯੂਨੀਅਨ ਨੂੰ ਕਹੋ ਵੀ ਜਿਹੜੇ ਜਿਹੜੇ ਇਲਾਕੇ ਦੇ ਅਸੀਂ ਮੁਲਾਜ਼ਮ ਆ, ਉਹ ਕੌਂਸਲਰਾਂ ਨੂੰ ਕਹਿਣ ਵੀ ਸਾਨੂੰ ਕੂੜਾ ਘਰ ਦਾ ਪੁਆਇੰਟ ਦੇਣ ਆਪਣੇ ਇਲਾਕੇ 'ਚ।
ਮਈ ਜੂਨ ਕੀ ਗਰਮੀ ਲੰਘੀ, ਜਦ ਵੀ ਅਸੀਂ ਇੱਥੇ ਹੀ ਤੜਫਦੇ ਤੇ ਧੁੱਪੇ, ਕਿਸੇ ਨੇ ਅੰਦਰ ਵੜਨ ਦਿੱਤਾ ਸਾਨੂੰ? ਇਹ ਮਾਰਕੀਟ ਵੀ ਗਵਾਹ ਇਸ ਗੱਲ ਕੀ।
ਮਾਤਾ ਜੀ, ਉਹ ਜ਼ਿੰਮੇਵਾਰ ਤੁਹਾਡੇ ਕੌਂਸਲਰ ਨੇ।
ਕੌਂਸਲਰ ਹੈਗਾ ਨਾ ਕੌਂਸਲਰ ਕਿਹੜੇ, ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਇਹ ਪਤਾ ਲੱਗਦਾ ਵੀ ਵੋਟ ਦੇ ਦੋ।
ਕਿਹੜੇ ਕੌਂਸਲਰ ਹੈ ਤੁਹਾਡੇ? ਚਾਹੇ ਉਹ ਕਿਰਪਾਲ ਨਗਰ ਦਾ ਕੌਂਸਲਰ ਹੈ, ਚਾਹੇ ਜਨਤਾ ਨਗਰ ਦਾ ਕੌਂਸਲਰ ਹੈ, ਚਾਹੇ ਉਹ ਤੁਹਾਡਾ ਪ੍ਰਤਾਪ ਨਗਰ ਦਾ ਕੌਂਸਲਰ ਹੈ, ਉਹ ਸਾਰੇ ਕੌਂਸਲਰਾਂ ਨੂੰ ਕਹੋ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਆਪਣੇ ਇਲਾਕੇ 'ਚ ਕੂੜਾ ਘਰ ਦੇਣ। ਆਓ ਥੱਲੇ ਆਓ, ਆਜੋ ਆਜੋ ਬਾਬੂ।
ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਕੌਂਸਲਰ ਡੀਕੋ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਮਾਮਲਾ ਕੀ ਆ। ਸਤਿ ਸ਼੍ਰੀ ਅਕਾਲ ਡੀਕੋ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਭਾਜੀ, ਏਦਾਂ ਹੈ ਵੀ ਪਿਛਲੇ ਨਿਗਮ ਹਾਊਸ ਦੇ ਵਿੱਚ ਇਹ ਤੈਅ ਹੋ ਗਿਆ ਸੀ ਵੀ ਹਰ ਕੌਂਸਲਰ ਆਪਣੇ ਇਲਾਕੇ 'ਚ ਕੂੜਾ ਘਰ ਨੂੰ ਜਗ੍ਹਾ ਦੇਗਾ ਔਰ ਕਿਸੇ ਵੀ ਦੂਜੇ ਵਾਰਡ 'ਚ ਕੂੜਾ ਨਹੀਂ ਸੁੱਟਿਆ ਜਾਏਗਾ।
ਜੀ ਜੀ ਜੀ
ਉਹਦੇ ਅਧੀਨ ਜਿਹੜੇ ਜਿਹੜੇ ਪੁਆਇੰਟ ਆ ਸਾਰੇ ਵਾਰਡਾਂ 'ਚ ਦਿੱਤੇ ਗਏ।
ਜੀ
ਜਿਹੜੇ ਕੌਂਸਲਰਾਂ ਨੇ ਆਪਣੇ ਇਲਾਕੇ 'ਚ ਪੁਆਇੰਟ ਨਹੀਂ ਬਣਾਏ, ਦੋ ਦੋ ਤਿੰਨ ਸਾਂਝੇ ਕਰ ਲਏ ਆਪਣੀ ਰਜਾਮੰਦੀ ਨਾਲ, ਉਹ ਉਹਨਾਂ ਦੀ ਮਰਜ਼ੀ ਆ।
ਜੀ
ਦੋ ਪੁਆਇੰਟ ਹਲਕਾ ਆਤਮ ਨਗਰ 'ਚ ਬੰਦ ਹੋਏ, ਨਹਿਰ ਦੇ ਉੱਤੇ ਕੂੜਾ ਘਰ ਦਾ ਪੁਆਇੰਟ ਬੰਦ ਹੋ ਗਿਆ ਤੇ ਮੱਛੀ ਮਾਰਕੀਟ ਬੰਦ ਕਰਤੀ।
ਜੀ ਜੀ
ਮੈਂ ਕਿਹਾ ਬੰਦ ਕਰਤੀ, ਉਹਨਾਂ ਦੀ ਮਰਜ਼ੀ ਜੀ, ਸਦਕੇ ਉਹ ਬੰਦ ਕਰਨ, ਪਰ ਉਹਦਾ ਅਲਟਰਨੇਟ ਕੀ ਹੈ?
ਜੀ
ਸਾਡਾ ਪ੍ਰਤਾਪ ਚੌਂਕ ਦਾ ਉਰਲਾ ਪਾਸਾ ਹਲਕਾ ਸੈਂਟਰਲ ਪੈਂਦਾ, ਸਾਡਾ ਆਤਮ ਨਗਰ ਦਾ ਕੋਈ ਤਲਕ ਨਹੀਂ ਹੈ।
ਜੀ
ਔਰ ਇੱਥੇ ਇੱਕ ਵਾਰਡ ਦਾ ਸਾਡੇ ਦਾ ਕੂੜਾ ਡਿੱਗਦਾ ਸੀ। ਉਹ ਜਿਹੜੇ ਸੱਤ ਅੱਠ ਵਾਰਡ ਨਹਿਰ ਤੋਂ ਲੈ ਕੇ ਇੱਥੇ ਤੱਕ ਜਿਹੜੇ ਬੰਦੇ ਕੂੜਾ ਸੁੱਟਣ ਆ ਗਏ, ਉੱਥੇ ਕੀ ਕਰਾਂਗੇ ਆਪਾਂ, ਦੱਸੋ?
ਕਿਵੇਂ ਸਾਂਭਿਆ ਜਾਊ?
ਐਮਐਲਏ ਸਾਹਿਬ ਜਾਂ ਮੇਅਰ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ
ਦੇਖੋ ਜੀ, ਮੈਂ ਤਾਂ ਵੀਡੀਓ ਬਣਾ ਬਣਾ ਕੇ ਪਾ ਰਿਹਾ। ਗੱਲ ਇਹ ਹੈ, ਨਿਗਮ ਦੇ ਹਾਊਸ ਦੀ ਜਿਹੜੀ ਜਿਹੜਾ ਉਹ ਜ਼ਿੰਮੇਵਾਰੀ ਹੈ, ਉਹ ਮੇਅਰ ਨਗਰ ਨਿਗਮ ਲੁਧਿਆਣਾ ਦੀ।
ਨਹੀਂ, ਤੁਹਾ- ਮੈਂ ਅਸੀਂ ਦੇਖਿਆ ਵੀ ਤੁਹਾਡੇ ਨਾਲ ਰਾਜਾ ਵੜਿੰਗ ਜੀ ਅਕਸਰ ਦੇਖੇ ਗਏ ਨੇ ਐਮਪੀ ਸਾਹਿਬ, ਉਹਨਾਂ ਕੋਲੇ ਮੁੱਦਾ ਨਹੀਂ ਚੱਕਿਆ?
ਹਾਂ, ਹਾਂ। ਦੇਖੋ ਜੀ, ਐਮਪੀ ਦਾ ਕੋਈ ਤਲਕ ਹੀ ਨਹੀਂ ਇਸ ਗੱਲ ਨਾਲ, ਇਹ ਨਿਗਮ ਦਾ ਮਸਲਾ।
ਜੀ।
ਨਿਗਮ ਹਾਊਸ ਬਣ ਗਿਆ, ਅੱਜ ਤੱਕ ਇਤਿਹਾਸ ਰਿਹਾ ਵੀ ਨਿਗਮ ਦਾ ਜਿਹੜਾ ਮੇਅਰ ਸੀ ਉਹ ਸਾਂਝਾ ਹੁੰਦਾ ਸੀ।
ਜੀ।
ਕਾਰਪੋਰੇਸ਼ਨ ਦਾ ਮੇਅਰ ਸੀ ਸਾਂਝਾ ਹੁੰਦਾ ਸੀ, ਉਹ ਸਾਰੀਆਂ ਪਾਰਟੀਆਂ ਦੇ ਕੌਂਸਲਰਾਂ ਦਾ ਕੰਮ ਕਰਦਾ। ਹੁਣ ਬੁੱਢੇ ਨਾਲੇ ਦਾ ਮਸਲਾ ਮੈਂ ਇੱਕ ਵੀਡੀਓ ਸੁਣ ਰਿਹਾ ਸੀ, ਉੱਥੇ ਐਮਐਲਏ ਦਾ ਮੁੰਡਾ ਕਹਿੰਦਾ ਜਿਹਦਾ ਕੰਮ ਨਹੀਂ ਹੁੰਦਾ ਐਮਐਲਏ ਕੋ ਆਵੇ। ਕੌਂਸਲਰ ਦੀ ਜਾਣ ਦੀ ਜ਼ਿੰਮੇਵਾਰੀ ਹੈ ਮੇਅਰ ਕੋਲੇ।
ਜੀ।
ਮੈਂ ਜ਼ੋਨਲ ਕਮਿਸ਼ਨਰ ਜਿਹੜਾ ਗੁਰਪਾਲ ਸਿੰਘ, ਉਹਨੂੰ ਮਿਲ ਕੇ ਆਇਆ। ਉਹਨੂੰ ਮੈਂ ਗੱਲ ਕਹੀ, ਮੈਂ ਕਿਹਾ ਤੁਸੀਂ ਗਲਤ ਕੰਮ ਕੀਤਾ। ਕਹਿੰਦਾ ਐਨਜੀਟੀ ਦਾ ਰੌਲਾ ਸੀ, ਪੁਆਇੰਟ ਬੰਦ ਕਰਾਇਆ। ਮੈਂ ਕਿਹਾ ਜੇ ਤੁਸੀਂ ਪੁਆਇੰਟ ਬੰਦ ਕਰਾਇਆ, ਤੁਸੀਂ ਦੂਜਾ ਪੁਆਇੰਟ ਲਾਓ।
ਜੀ।
ਇਸ ਗੱਲ ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੈ। ਉਹ ਕਹਿੰਦੇ ਨਹੀਂ ਜੀ। ਔਰ ਅਸੀਂ ਕੱਲ ਧਰਨੇ ਦੀ ਕਾਲ ਦੇਤੀ, ਤੁਹਾਨੂੰ ਪਤਾ ਤੁਹਾਡੀ ਨੌਲੇਜ ਆ। ਬਾਜ਼ਾਰ ਵਾਲੇ ਕਹਿੰਦੇ ਮੌਸਮ ਮੀਂਹ ਦਾ ਕੱਚਾ ਪੱਕਾ ਵੀ ਅਗਲੇ ਇੱਕ ਦੋ ਦਿਨ ਬਾਅਦ ਲਾ ਲਈਏ। ਕੁਦਰਤੀ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੇ ਆਪ ਧਰਨਾ ਦਿੱਤਾ। ਲੋਕਾਂ ਨੇ ਮਾਰਕੀਟ ਵਾਲੇ ਦਾ ਫੋਨ ਆਇਆ ਵੀ ਮੌਸਮ ਹਲਕੀ ਬਾਰਿਸ਼ ਹੈ।
ਹੱਲ ਕੀ ਹੋਊਗਾ ਹੁਣ ਇਹਨਾਂ ਤੰਗ ਹੋ ਰਹੀ ਹੈ
ਹੱਲ ਇਹ ਹੈ, ਪਬਲਿਕ ਇਹਨਾਂ ਕਰਕੇ ਤੰਗ ਹੋ ਰਹੀ ਹੈ, ਆਪ ਵਿਚਾਰੇ ਤੰਗ ਹੋ ਰਹੇ ਹੈ।
ਜੀ।
ਜਿਹੜਾ ਬੰਦੀ ਹੁਣ ਬਜ਼ੁਰਗ ਲੇਡੀ ਹੈ, ਆ ਬੰਦੇ ਨੇ ਜਿਹੜੇ ਤੜਕੇ ਅੱਠ ਨੌ ਵਜੇ ਦਾ ਕੂੜੇ ਦਾ ਰੇੜਾ ਭਰ ਕੇ ਜਨਤਾ ਨਗਰ ਤੋਂ ਇੱਥੇ ਆ ਗਏ, ਇਹਨਾਂ ਦਾ ਕੀ ਕਸੂਰ ਹੈ? ਇਹ ਵੀ ਔਖੇ ਆ ਔਰ ਦਸ ਵਜੇ ਤੱਕ ਰਾਤ ਦੇ ਇਹ ਵੀ ਔਖੇ ਨੇ, ਅਸੀਂ ਵੀ ਔਖੇ ਆ।
ਖਾਲੀ ਹੁੰਦੇ ਨੇ।
ਜ਼ਿੰਮੇਵਾਰੀ ਨਿਗਮ ਪ੍ਰਸ਼ਾਸਨ ਦੀ ਹੈ, ਕਮਿਸ਼ਨਰ ਦੀ ਹੈ। ਜੇ ਜ਼ੋਨਲ ਕਮਿਸ਼ਨਰ ਇਹ ਕੰਮ ਤੇ ਨਹੀਂ ਧਿਆਨ ਦੇ ਰਿਹਾ ਤਾਂ ਕਮਿਸ਼ਨਰ ਦੇਖੇ ਜੇ ਕਮਿਸ਼ਨਰ ਨਹੀਂ ਦੇਖਿਆ ਤਾਂ ਮੇਅਰ ਦੇਖੇ।
ਜੀ।
ਉਹ ਤਾਂ ਗੱਲ ਕਰ ਹੀ ਨਹੀਂ ਰਹੇ ਜੀ। ਕਿਸੇ ਵਿਧਾਇਕ ਨੇ ਕਹਿਤਾ ਬੰਦ।
ਇਸ ਪਿੱਛੇ ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਹੋ ਤੁਸੀਂ?
ਦੇਖੋ ਜੀ, ਮੈਂ ਜ਼ਿੰਮੇਵਾਰ, ਮੈਂ ਪਹਿਲਾਂ ਵੀ ਵੀਡੀਓ 'ਚ ਬੋਲਿਆ ਵੀ ਹਲਕੇ ਜਿਹੜੇ ਆਤਮਨਗਰ ਦੇ ਵਿਧਾਇਕ ਨੇ ਉਹ ਪੁਆਇੰਟ ਬੰਦ ਕਰਾਏ ਦੋਨੋਂ, ਕੁਲਵੰਤ ਸਿੱਧੂ ਨੇ।
ਜੀ। ਜੀ।
ਤੇ ਅੱਜ ਮੈਨੂੰ ਉਹਦਾ ਫੋਨ ਵੀ ਆਇਆ ਇਸ ਗੱਲ ਤੇ, ਕਹਿੰਦਾ ਵੀ ਮੇਰੀ ਤਾਂ ਕੋਈ ਜ਼ਿੰਮ- ਮੈਂ ਤਾਂ ਮੇਰਾ ਤਾਂ ਕੋਈ ਰੋਲ ਹੀ ਹੈ ਨਹੀਂ।
ਜੀ।
ਮੈਂ ਕਿਹਾ ਲੋਕ ਕਹਿੰਦੇ ਸੱਤ ਵਜੇ, ਸਾਢੇ ਸੱਤ ਵਜੇ ਪ੍ਰਸ਼ਾਸਨ ਸਾਰਾ ਸੱਦ ਕੇ ਐਮਐਲਏ ਸਾਹਿਬ ਨੇ ਪੁਆਇੰਟ ਬੰਦ ਕਰਾਤੇ।
ਜੀ।
ਅਫਸਰ ਡਰਦੇ ਨੇ ਸਰਕਾਰ ਤੋਂ, ਖੁੱਲ ਕੇ ਬੋਲਦੇ ਨਹੀਂ, ਪਰ ਅੰਦਰੋਂ ਅੰਦਰ ਹੀ ਇਹ ਗੱਲ ਕਹਿ ਰਹੇ ਨੇ ਵੀ ਵਿਧਾਇਕ ਨੇ ਡੰਪ ਬੰਦ ਕਰਾਤਾ। ਪਰ ਗੱਲ ਇਹ ਹੈ ਵੀ ਆਪਾਂ ਆਪਾਂ ਲੋਕਾਂ ਨੂੰ ਜਵਾਬ ਦੇ ਨਹੀਂ ਹੈਗੇ। ਦੋ ਪੁਆਇੰਟ ਉੱਥੇ ਲੱਗੇ ਨੇ, ਜਨਤਾ ਨਗਰ ਚੌਂਕ 'ਚ ਪੁਆਇੰਟ ਆ, ਉਹ ਕਹਿੰਦਾ ਜੀ ਉਹ ਤਾਂ ਬੜਾ ਪੌਸ਼ ਪੁਆਇੰਟ ਹੈ। ਵੀ ਇਹ ਮਾੜਾ ਪੁਆਇੰਟ ਹੈ? ਪ੍ਰਤਾਪ ਚੌਂਕ, ਸਤਿਗੁਰ ਪ੍ਰਤਾਪ ਸਿੰਘ ਨਾਮਧਾਰੀ ਸੰਪਰਦਾ ਦੇ ਮੁਖੀ, ਔਰ ਇਸ ਚੌਂਕ ਦਾ ਹਾਲ ਕਿੱਡਾ ਮਾੜਾ ਕਰਤਾ ਇਹਨਾਂ ਨੇ। ਇੱਥੇ ਜੇ ਸਾਡੇ ਇਲਾਕੇ ਦੇ ਪੰਜਾਹ ਸੱਠ ਸੱਤਰ ਰੇੜੇ ਆਂਦੇ ਨਹੀਂ, ਸਾਨੂੰ ਕੋਈ ਦਿੱਕਤ ਨਹੀਂ। ਹੁਣ ਸਾਡੇ ਕੋਲ ਇੱਕ ਹਜ਼ਾਰ ਰੇੜਾ ਸ਼ਾਮ ਤੱਕ ਆਂਦਾ, ਗੱਡੀਆਂ ਆਂਦੀਆਂ ਨੇ। ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਹੋਏ ਲੋਕ ਨੇ, ਲੋਕਾਂ ਨੂੰ ਤੰਗ ਕਰ ਰਹੇ ਆ ਔਰ ਸਾਨੂੰ ਰੋਜ਼ ਸੜਕਾਂ ਤੇ ਆਣਾ ਪੈਣਾ, ਹਰ ਹਫਤੇ ਧਰਨਾ ਲਾਣਾ ਪੈਣਾ, ਤਾਂ ਇਹਨਾਂ ਦੇ ਕੰਨ ਖੁੱਲਣਗੇ। ਦਾਣਾ ਮੰਡੀ ਦੀ ਗੱਲ ਮੈਂ ਸੁਣਦਾ ਸੀ, ਦਾਣਾ ਮੰਡੀ ਵਾਲਿਆਂ ਨੇ ਇਹਨਾਂ ਨੂੰ ਜਗ੍ਹਾ ਨਹੀਂ ਦੇਣੀ।
ਜੀ।
ਨਿਗਮ ਕੋ ਜਿੰਨੀਆਂ ਜਗ੍ਹਾ ਨੇ।
ਦੇਖੋ, ਇਹਨਾਂ ਕਰਕੇ ਚੱਕਰ ਕੀ ਪੈਂਦਾ, ਜਿਵੇਂ ਅੱਠ ਅੱਠ ਵਜੇ ਤੱਕ, ਦਸ ਵਜੇ ਤੱਕ ਖੜੇ ਨੇ, ਇੰਨੀ ਕੁ ਸਮੈਲ ਆ ਕਿ ਜਿਹੜੇ ਆ ਦੁਕਾਨਦਾਰ ਨੇ ਇਹਨਾਂ ਦਾ ਵੀ ਇਹ ਕਹਿਣਾ ਵੀ ਇਹਨੂੰ ਚੁਕਾਇਆ ਜਾਵੇ।
ਮੈਂ ਤੁਹਾਨੂੰ ਦੱਸ ਰਿਹਾ ਵੀ ਜੋ ਕੰਮ ਨਿਗਮ ਨੇ ਕੀਤਾ, ਉੱਥੇ ਬੰਦ ਕਰਕੇ।
ਜਦੋਂ ਇਹ ਕੰਮ ਕੀਤਾ ਤੁਸੀਂ ਇੱਥੇ ਸੀਗੇ?
ਮੈਂ ਕਿਹਾ ਜੀ ਇਹ ਕੰਮ ਤਕਰੀਬਨ ਮਹੀਨੇ ਤੋਂ ਹੋਇਆ ਸ਼ੁਰੂ ਜੀ।
ਜੀ।
ਅੱਜ ਤੋਂ ਪਹਿਲਾਂ ਜਿਹੜਾ ਕੰਮ ਸੀ ਡੇਢ ਮਹੀਨੇ ਤੋਂ, ਡੇਢ ਮਹੀਨੇ ਨਹੀਂ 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 ਉਹ ਨਹੀਂ ਹੋਇਆ, ਡੇਢ ਦੋ ਮਹੀਨੇ ਹੋਏ ਹੋਣੇ ਆ, ਡੇਢ ਮੈਨੂੰ ਲੱਗਦਾ ਡੇਢ ਡੇਢ ਮਹੀਨਾ ਹੋਇਆ, ਡੇਢ ਮਹੀਨਾ ਮੰਨ ਲਓ ਬੰਦ ਹੋਇਆ।
ਜੀ।
ਅਸੀਂ ਬਾਰ-ਬਾਰ ਪਹਿਲਾਂ ਉਹਨਾਂ ਨੂੰ ਕਹਿੰਦੇ ਰਹੇ, ਆਪਣੇ ਆਪਣੇ ਤੁਹਾਡੇ ਜ਼ੋਨਲ ਕਮਿਸ਼ਨਰ ਨੂੰ, ਚੀਫ ਸੈਂਟਰ ਇੰਸਪੈਕਟਰ ਨੂੰ ਕਿਹਾ, ਜ਼ੋਨਲ ਕਮਿਸ਼ਨਰ ਨੂੰ ਕਿਹਾ, ਕਹਿੰਦੇ ਜੀ ਐਨਜੀਟੀ ਦਾ ਰੌਲਾ ਪੈ ਗਿਆ।
ਜੀ।
ਮੈਂ ਕਿਹਾ ਜੀ ਜਲਦ ਹੱਲ ਕਰੋ, ਤੁਸੀਂ ਕੋਈ ਪੁਆਇੰਟ ਬਣਾਓ, ਕੂੜਾ ਉੱਥੇ ਸਾਂਭੋ। ਕਹਿੰਦੇ ਮੈਂ ਛੇਤੀ ਕਰ ਰਿਹਾ। ਉਹਨਾਂ ਨੇ ਗੁਰਪਾਲ ਸਿੰਘ ਨੇ ਭਰੋਸਾ ਦਵਾਇਆ, ਪਰ ਭਰੋਸਾ ਦਿਵਾਉਣ ਤੋਂ ਬਾਅਦ ਪੰਦਰਾਂ ਵੀਹ ਦਿਨ ਮੈਂ ਲੋਕਾਂ ਨੂੰ ਸਮਝਾਇਆ, ਮੈਂ ਕਿਹਾ ਜੇ ਅਫਸਰ ਕਹਿ ਰਹੇ ਆ ਆਪਾਂ ਚੁੱਪ ਕਰੀਏ, ਵੇਟ ਕਰੀਏ, ਪਰ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਕੋਈ ਕਾਰਵਾਈ ਹੋਈ ਨਹੀਂ ਕਿਉਂਕਿ ਵਿਧਾਇਕ ਡਿੱਕਾ ਲਾ ਰਿਹਾ, ਜਗ੍ਹਾ ਦੇ ਨਹੀਂ ਰਿਹਾ।
ਜੀ। ਜੀ।
ਇਸ ਕਰਕੇ ਤੁਹਾਨੂੰ ਮੈਂ ਸਭ ਨੂੰ ਇਹ ਗੱਲ ਕਹਿਣੀ ਚਾਹੂੰਗਾ, ਮਾਰਕੀਟ ਵਾਲੇ ਸਾਰੇ ਇਕੱਠੇ ਦੱਸੋ ਹਾਲ ਕੀ ਹੈ ਇਹਨਾਂ ਦੇ ਬਿਆਨ।
ਮਾਰਕੀਟ ਸੀ ਗੱਲ ਜੀ, ਮਾਰਕੀਟ ਦੇਖੋ ਜੀ, ਅੱਜ ਤੋਂ ਦੋ ਡੇਢ ਮਹੀਨਾ ਪਹਿਲੇ ਸਾਨੂੰ ਕੋਈ ਇਤਰਾਜ਼ ਨਹੀਂ।
ਜਗ੍ਹਾ ਬਣਾਈ ਨਹੀਂ ਪਹਿਲਾਂ।
ਕੰਮ ਕਾਰ ਤੇ ਵੀ ਅਸਰ ਪੈਂਦਾ ਹੋ?
ਕੰਮ ਜੀ ਜਿਹੜੇ ਵੱਡੇ ਲੋਕ ਆਉਂਦੇ ਨੇ ਗੱਡੀਆਂ ਤੇ ਮਾਲ ਲੈਣ, ਉਹ ਗੱਡੀ 'ਚ ਬਾਹਰ ਹੀ ਨਿਕਲਦੇ, ਸਮੈਲ ਇੰਨੀ ਹੈ, ਤੁਹਾਨੂੰ ਵੀ ਪਤਾ ਹੀ ਹੈ ਕਿਵੇਂ ਸਮੈਲ। ਇੱਥੇ ਕੋਈ ਨਹੀਂ, ਸਾਡੇ ਤੇ ਨਾਸਾਂ 'ਚ ਵੜ ਚੁੱਕੀ ਹੁਣ।
ਜੀ।
ਠੀਕ ਨੇ, ਜਿਹੜਾ ਬਾਹਰੋਂ ਆਉਣਾ ਉਹਨੂੰ ਤਾਂ ਦਿੱਕਤ ਹੋਣੀ ਹੈ।
ਜੀ।
ਉਹ ਕੋਈ ਕਸਟਮਰ ਦੇਖੋ ਸਾਡੀਆਂ ਦੁਕਾਨਾਂ, ਸਾਰੇ ਕਰੋੜਾਂ ਰੁਪਏ ਦਾ ਮਾਲ ਪਿਆ ਅੰਦਰ, ਕੋਈ ਗਾਹਕ ਨਹੀਂ, ਕੋਈ ਕੁਝ ਨਹੀਂ। ਠੀਕ ਹੈ, ਕੋਈ ਗਾਹਕ ਨਹੀਂ ਇੱਧਰ। ਇਹਨਾਂ ਨੇ ਰੋਲਾ ਰੋਜ਼ ਦਾ ਇਹਨਾਂ ਦਾ ਰੋਲਾ ਰੇੜਿਆਂ ਦਾ। ਹੁਣ ਰੇੜੇ ਵਾਲੇ ਵਿਚਾਰੇ ਦਸ ਵਜੇ ਦੇ ਖੜੇ, ਉਹਨਾਂ ਦੇ ਰੇੜੇ ਨਹੀਂ ਖਾਲੀ ਹੁੰਦੇ।
ਤਾਂ ਖੁਦ ਦਾ ਕਹਿ ਰਹੇ ਨੇ ਕਿ ਅਸੀਂ ਸਵੇਰੇ ਅੱਠ ਵਜੇ ਆਉਂਦੇ ਹਾਂ, ਰਾਤ ਨੂੰ
ਅੱਛਾ ਜੀ, ਇਹਨਾਂ ਦੀਆਂ ਗੱਡੀਆਂ ਆਉਂਦੀਆਂ ਜੀ, ਇੱਥੇ ਆ ਕੇ ਗੱਡੀ ਜਦੋਂ ਬੈਕ ਕਰਦੇ ਨੇ ਉਸੇ ਵੇਲੇ ਜਾਮ ਲੱਗ ਜਾਂਦਾ, ਦੋ ਦੋ ਘੰਟੇ ਉਹ ਵਾਲਾ ਜਾਮ ਨਹੀਂ ਖੁੱਲਦਾ।
ਜੀ। ਤੁਸੀਂ ਕੀ
ਇਹ ਰੋਜ਼ ਦਾ ਹੀ ਅਸੀਂ ਮੰਗ ਕਰਦੇ ਹਾਂ ਜੀ, ਸਾਡਾ ਜਿਵੇਂ ਸਾਡਾ ਪਹਿਲੇ ਚੱਲ ਰਿਹਾ ਸੀਗਾ, ਅੱਜ ਤੋਂ ਡੇਢ ਦੋ ਮਹੀਨੇ ਪਹਿਲੇ ਕੋਈ ਸਾਨੂੰ ਦਿੱਕਤ ਨਹੀਂ ਸੀ। ਪੰਜਾਹ ਸੱਠ ਰੇੜੇ ਵਾਲੇ ਇੱਥੋਂ ਦੇ ਸੀ, ਆਸੇ-ਪਾਸੇ ਵਾਲੇ, ਉਹ ਆਉਂਦੇ ਸੀ, ਸਾਡਾ ਕੰਮ ਨਿਬੜ ਜਾਂਦਾ ਸੀ, ਬਾਰਾਂ ਵਜੇ ਤੱਕ ਫ੍ਰੀ ਹੋ ਜਾਂਦੇ ਸੀ, ਸਾਨੂੰ ਕੋਈ ਟੈਨਸ਼ਨ ਨਹੀਂ ਸੀ। ਲੇਕਿਨ ਹੁਣ ਤੁਸੀਂ ਦੇਖੋ ਕਿੰਨੀ ਸਮੈਲ ਹੈ, ਤੁਸੀਂ ਵੀ ਇੱਥੇ ਖੜੇ ਹੋ, ਕਿੰਨੀ ਸਮੈਲ ਹੈ। ਬਾਕੀ ਇਹ ਸਾਡੇ ਮਾਰਕੀਟ ਦੇ ਪ੍ਰਧਾਨ ਨੇ।
ਇਹ ਬਹੁਤ ਦੋ ਤਿੰਨ ਮਹੀਨੇ ਤੋਂ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਦਿੱਕਤ ਇਹ ਆ ਰਹੀ ਹੈ, ਜਿਹੜੇ ਵਾਲੇ ਇੱਥੇ ਵਿਚਾਰੇ ਸਵੇਰ ਦੇ ਆਉਂਦੇ ਆ, ਉਹਨਾਂ ਨੂੰ ਵਾਰੀ ਨਹੀਂ ਆਉਂਦੀ ਵਿਚਾਰੇ ਦੀ। ਉਹਨਾਂ ਨੇ ਇੰਨੀ ਕੁ ਸਮੈਲ ਉੱਠਦੀ ਹੈ, ਕਸਟਮਰ ਆਣੇ ਖਤਮ, ਬਾਜ਼ਾਰ ਪੰਜ ਸੌ ਸੌ ਜਿਹੜੇ ਸੜਕ ਤੇ ਖੜੇ ਹੁੰਦੇ ਦੋ ਤਿੰਨ ਵਜੇ ਤੇ, ਉਹਨਾਂ ਜਿਹੜੇ ਇੰਨੇ ਦੁਖੀ ਹੋ ਗਏ, ਉਹਨਾਂ ਨੇ ਸੜਕ ਤੇ ਗੰਦ ਪਾ ਕੇ ਚਲੇ ਗਏ ਆ। ਉਹਨਾਂ ਨੇ ਬਾਅਦ ਵਿੱਚ ਚੁਕਵਾ ਤਾ, ਪਰ ਇਹਦਾ ਹੱਲ ਨਹੀਂ ਨਿਕਲਿਆ। ਅਸੀਂ ਹਰ ਵਾਰੀ ਇਹੀ ਕਹਿੰਦੇ ਹਾਂ, ਹੱਲ ਕਰਕੇ ਹਰ ਇੱਕ ਏਰੀਆ ਦਾ ਇੱਕ ਡੱਬ ਬਣਾਇਆ ਜਾਵੇ ਜਿੱਥੇ ਕਿ ਕੂੜਾ ਬੰਦਾ ਸੁੱਟ ਸਕਦਾ ਵਾ। ਆਪਣੇ ਵਿਚਾਰੇ ਵੀ ਇੰਨੇ ਦਿੱਕਤ ਖਤਮ ਹੋਏ, ਮਾਰਕੀਟ ਵਾਲੇ ਦਿੱਕਤ ਖਤਮ ਹੋਏ, ਮਾਰਕੀਟ ਵਾਲੇ ਮੇਨ ਅੱਛਾ ਮੇਨ ਚੌਂਕ ਹੈ, ਮੇਨ ਚੌਂਕ ਤੋਂ ਡੱਬ ਬਣਾਤਾ, ਚਲੋ ਅਸੀਂ ਤਾਂ ਵੀ ਕੋਪਰੇਟ ਕੋਈ ਗੱਲ ਨਹੀਂ, ਬਣ ਕੇ ਚਾਲੀ ਪੰਜਾਹ ਰੇਟ ਦਾ ਚਲੋ ਕੋਈ ਤੇ ਪੰਜ ਸੌ ਜਿਹੜਾ ਆਏਗਾ ਉਹਨੂੰ ਕਿੱਥੇ ਸੰਭਾਲੇ ਜਾਊਗਾ?
ਮਾਰਕੀਟ
ਸੰਭਾਲੇ ਨਹੀਂ ਜਾ ਸਕਦਾ। ਹਰ ਇੱਕ ਏਰੀਆ ਦੇ ਕੌਂਸਲਰ ਦੀ ਗੁੰਜਾਇਸ਼ ਹੈ, ਆਪਣੇ ਏਰੀਆ ਦਾ ਇੱਕ ਕੂੜਾ ਆਪਣੇ ਏਰੀਆ ਸੰਭਾਲੋ, ਦੂਜੀ ਏਰੀਆ ਜਿੱਦਾਂ ਸੁੱਟੋ।
ਤੁਸੀਂ ਕੋਈ ਕੰਪਲੇਂਟ ਦੇ ਕੇ ਆਏ ਹੋ ਜ਼ੋਨ ਸੀ ਦੇ ਵਿੱਚ ਜਾ ਕੇ?
ਹਾਂ, ਦੇਖ ਕੇ ਬਿਲਕੁਲ ਹਾਈ ਕੋਈ ਉੱਥੇ ਜਾ ਕੇ ਦੋ ਤਿੰਨ ਵਾਰੀ ਕੌਂਸਲਰ ਸਾਹਿਬ ਨੂੰ ਬੁਲਾਇਆ, ਮੇਅਰ ਸਾਹਿਬ ਨੂੰ ਬੁਲਾਇਆ। ਕੌਂਸਲਰ ਸਾਹਿਬ ਸਾਡੇ ਨਾਲ ਹਮੇਸ਼ਾ ਖੜੇ ਰਹਿੰਦੇ ਆ। ਡੀਕੋ ਸਾਹਿਬ ਦੀ ਸੀਫਤ ਹੈ, ਜਦੋਂ ਬੁਲਾਇਆ ਸਾਡੇ ਕੋਲ ਆ ਕੇ ਖੜੇ ਹੁੰਦੇ ਸੀ, ਸਾਡੇ ਨਾਲ ਗੱਲਬਾਤ ਕੀਤੀ ਉਹਨਾਂ।
ਜ਼ੋਨਲ ਕਮਿਸ਼ਨਰ ਵੀ ਆਏ ਨੇ,
ਜ਼ੋਨਲ ਕਮਿਸ਼ਨਰ
ਮੇਅਰ ਸਾਹਿਬ ਨੂੰ ਫੋਨ ਲਾਇਆ ਗਿਆ?
ਮੇਅਰ ਸਾਹਿਬ ਨੂੰ ਲੈ ਜ਼ੋਨਲ ਕਮਿਸ਼ਨਰ ਵੱਲ ਨੂੰ ਬੁਲਾਇਆ ਗਿਆ ਵਾ, ਉਹਨਾਂ ਨੇ ਆਏ ਆ, ਉਹਨੇ ਉਸ ਦਿਨ ਕੂੜਾ ਸਫਾਈ ਕਰਤਾ, ਬਾਈ ਮੈਂ ਕਰ ਰਿਹਾ, ਮੈਂ ਕਰ ਰਿਹਾ। ਉਸ ਤੋਂ ਬਾਅਦ ਉਸ ਤੋਂ ਬਾਅਦ ਚੇਤਾਵਨਾ ਦੇ ਕੇ ਚਲੇ ਗਏ।
ਉਹ ਤਾਂ ਕਹਿੰਦੇ ਸੀ ਉਹ ਮੇਅਰ ਸਾਹਿਬ ਤਾਂ ਕਹਿੰਦੇ ਸੀ ਵੀ ਮੈਂ ਇਹਨੂੰ ਸਮਾਰਟ ਸਿਟੀ ਬਣਾ ਕੇ ਛੱਡੂ ਲੁਧਿਆਣੇ ਨੂੰ ਪਹਿਲੇ ਨੰਬਰ ਤੇ।
ਨਹੀਂ ਹੈ। ਇਹ ਸਮਾਰਟ ਸਿਟੀ ਕਹਿ ਰਹੇ ਕੋ ਆ ਕੇ ਵੇਖੋ ਕਿੰਨੀ ਵਧੀਆ ਸਮਾਰਟ ਸਿਟੀ ਬਣੀ ਵੀ ਹੈ, ਕੂੜੇ ਕੂੜੇ ਢੇਰ ਲੱਗੀ ਹੈ।
ਤੇ ਆਪ ਇਹ ਸਾੜੀ ਜਾਓ ਇੱਥੇ।
ਮੇਅਰ ਸਾਹਿਬ ਨੂੰ ਥੇ ਦੋ ਤਿੰਨ ਵਾਰੀ ਕਹਿ ਚੁੱਕੇ ਆ ਕੇ ਇੱਥੇ ਇਹਦਾ ਹੱਲ ਕੀਤਾ ਜਾਵੇ, ਪਰ ਉਹ ਮੇਅਰ ਸਾਹਿਬ ਨੇ ਲੱਗਦਾ ਕੋਈ ਜੂਨ ਜੂਨ ਨਹੀਂ ਜਿ- ਜਿਲਦੀ, ਉਹ ਬਸ ਕਿਤਾਬਾਂ 'ਚ ਹੀ ਹੱਲ ਹੋ ਰਿਹਾ ਹੈ। ਸਮੂਹ- ਮ- ਜ਼ਮੀਨੀ ਪੱਧਰ ਤੇ ਕੋਈ ਹੱਲ ਨਹੀਂ ਹੋਇਆ। ਅਸੀਂ ਹੁਣ ਬਹੁਤ ਜ਼ਿਆਦਾ ਦੁਖੀ ਆ। ਕੱਲ ਨੂੰ ਨਾ ਨਾ ਹੋਵੇ ਸਾਨੂੰ ਪ੍ਰਤਾਪ ਚੌਂਕ ਹੀ ਜਾਮ ਕਰਨਾ ਪਵੇ।
ਜੀ
हाँ जी, हाँ जी, सही ਗੱਲ है जी। होगा जी, इतना ही होगा।
ਇਸ ਕਰਕੇ ਤੁਸੀਂ ਸਾਰੇ ਮੁਲਾਜ਼ਮਾਂ ਦੇ ਵਿਚਾਰ ਵੀ ਸੁਣ ਲਏ, ਮਾਰਕੀਟ ਵਾਲੇ ਖੜੇ ਉਹਨਾਂ ਦੇ ਵਿਚਾਰ ਵੀ ਸੁਣ ਲਏ।
ਜੀ
कोई प्राइवेट काम करता बेचारा, वो फिर
ਪ੍ਰੈਕਟੀਕਲੀ ਤਾਂ ਸਾਡਾ ਧਰਨਾ ਅਸੀਂ ਅੱਜ ਬੰਦ ਕਰਤਾ ਸੀ ਵੀ ਅੱਜ ਬਰਸਾਤ ਕਰਕੇ ਰਹਿਣ ਦੀਏ, ਨਹੀਂ ਤਾਂ ਇਲਾਕਾ ਸਾਰਾ ਦੁਖੀ ਹੈ।
ਜੀ ਜੀ
ਪੰਜ ਚਾਰ ਸੌ ਬੰਦਾ ਇਲਾਕੇ ਦਾ ਇੱਥੇ ਆ ਕੇ ਬਹਿ ਜਾਣਾ। ਪ੍ਰਸ਼ਾਸਨ ਇੰਨਾ ਜ਼ਿਆਦਾ, ਸਾਡੇ ਜਿਹੜੇ ਮੁਲਾਜ਼ਮ ਵੀ ਦੁਖੀ ਤੇ ਅਸੀਂ ਵੀ ਦੁਖੀ ਹਾਂ।
ਜੀ
ਮੈਂ ਹੱਥ ਜੋੜ ਕੇ ਸਾਰੇ ਕੌਂਸਲਰਾਂ ਨੂੰ ਅਪੀਲ ਕਰਦਾ, ਹਲਕੇ ਵਿਧਾਇਕ ਨੂੰ ਅਪੀਲ ਕਰਦਾ।
क्या करेगा?
ਵਿਧਾਇਕ ਦਾ ਤਾਂ ਵੈਸੇ ਤਾਂ ਮਤਲਬ ਹੀ ਨਹੀਂ ਬਣਦਾ ਕੋਈ।
मैडम नहीं सुनती।
ਪ੍ਰੈਕਟੀਕਲੀ ਵਿਧਾਇਕ ਦਾ ਨਿਗਮ ਦੇ ਵਿੱਚ ਕੋਈ ਸਿੱਧੀ ਦਖਲ ਨਹੀਂ ਹੈ।
ਵੋਟਾਂ ਲੈਣ ਵਾਲੇ ਖੜੇ ਹੋ ਜਾਂਦੇ ਆ।
ਮੇਅਰ ਨਗਰ ਨਿਗਮ ਲੁਧਿਆਣਾ ਜ਼ਿੰਮੇਵਾਰ ਹੈ, ਕਮਿਸ਼ਨਰ ਨਗਰ ਨਿਗਮ ਲੁਧਿਆਣਾ ਜ਼ਿੰਮੇਵਾਰ ਆ, ਮੇਰੇ ਸਾਥੀ ਵੀਰ ਕੌਂਸਲਰ ਜ਼ਿੰਮੇਵਾਰ ਨੇ। ਭਰਾਓ, ਜੇ ਮੈਂ ਆਪਣੇ ਇਲਾਕੇ ਲਈ ਕੰਪੈਕਟਰ ਲਵਾਇਆ, ਤੁਸੀਂ ਆਪੋ ਆਪਣੇ ਇਲਾਕੇ ਲਈ ਕੰਪੈਕਟਰ ਲਵਾਓ, ਆਪਣਾ ਪੁਆਇੰਟ ਦਿਓ
ਜੀ
हाँ जी, हाँ।
ਤਾਂ ਕਿ ਸਾਡਾ ਮਸਲਾ ਹੱਲ ਹੋਵੇ।
दूसरी आवाज नहीं कोई।
ਜਿਹੜੇ ਕੌਂਸਲਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਆਪਣੇ ਇਲਾਕੇ 'ਚ, ਔਰ ਇਸ ਇਲਾਕੇ ਮਿਲਰਗੰਜ ਦੇ ਵਿੱਚ ਜਿੱਥੇ ਤੱਕ ਮੈਂ ਸਮਝਦਾ, ਉਹ ਤਾਂ ਪੌਸ਼ ਇਲਾਕੇ ਦੀ ਐਮਐਲਏ ਗੱਲ ਕਰਦਾ, ਇੱਥੇ ਪੰਜਾਹ ਹਜ਼ਾਰ ਦੁਕਾਨ ਹੈ ਔਰ ਹਜ਼ਾਰ ਦੋ ਹਜ਼ਾਰ ਇੰਡਸਟਰੀ ਹੈ, ਔਰ ਸਾਰੇ ਇਕੱਲੇ ਮਿਲਰਗੰਜ 'ਚ ਨਹੀਂ ਰਹਿੰਦੇ।
ਜੀ ਜੀ ਦੇਖੋ ਸਾਹਿਬ, ਪ੍ਰਸ਼ਾਸਨ ਮੌਕੇ ਤੇ ਆਇਆ, ਗੱਲ ਕੀਤੀ ਜਾਵੇ ਵੀ ਕਰ ਕੀ ਰਹੇ ਨੇ ਉੱਥੇ ਉਹ?
ਹੂੰ
हाँ देखो जी, हाँ जी।
ਉਹ ਦੇਖੋ ਜੀ, ਉਹ ਤਾਂ ਪੁਲਿਸ ਪ੍ਰਸ਼ਾਸਨ ਹੈ, ਕਾਰਪੋਰੇਸ਼ਨ ਦਾ ਥਾਣੇਦਾਰ ਆ, ਉਹ ਤਾਂ ਇਹਨਾਂ ਨੂੰ ਸਮਝਾਣ ਬੁਝਾਣ ਆਇਆ।
ਜੀ ਜੀ
ਇਹਦਾ ਹੱਲ ਕਮਿਸ਼ਨਰ ਨਗਰ ਨਿਗਮ ਨੇ ਕਰਨਾ ਤੇ ਮੇਅਰ ਨਗਰ ਨਿਗਮ ਨੇ ਕਰਨਾ, ਉਹ ਹੱਲ ਕਰਨਗੇ।
ਜੀ
ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਕਿਸੇ ਐਮਐਲਏ ਦਾ ਕੋਈ ਰੋਲ ਨਹੀਂ। ਜੇ ਉਹ ਕਿਤੇ ਵਿਧਾਇਕ ਦੇ ਦਬਾਅ ਦੇ ਵਿੱਚ ਕੰਮ ਕਰਦਾ ਤਾਂ ਬਹੁਤ ਵੱਡੀ ਨਲਾਇਕੀ ਹੈ।
ਜੀ
ਮੈਂ ਸਮਝਦਾ ਵੀ ਇੱਕ ਮੇਅਰ ਦੇ ਅਹੁਦੇ ਦੀ ਜਾਂ ਕਮਿਸ਼ਨਰ ਦੇ ਅਹੁਦੇ ਦੀ ਮਦਦ ਆ, ਜਿਹੋ ਜਿਹੇ ਅਸੀਂ ਹਾਊਸ ਦੇ ਮੈਂਬਰ, ਮੈਂ ਫੇਰ ਕਹਿਣ ਲੱਗਾ, ਉਹ ਜਿਹਾ ਐਮਐਲਏ ਮੈਂਬਰ ਹੈ।
ਜੀ
ਕੌਂਸਲਰ ਕੋਲੇ ਨਿਗਮ ਦੇ ਵਿੱਚ ਹਮੇਸ਼ਾ ਵੱਧ ਅਧਿਕਾਰ ਰਿਹਾ। ਐਮਐਲਏ ਨੇ ਜੇ ਡਿਵੈਲਪਮੈਂਟ ਕਰਾਣੀ ਹੁੰਦੀ ਸੀ ਤਾਂ ਸਰਕਾਰ ਪੰਜਾਬ ਦਾ ਜਿਹੜਾ ਫੰਡ ਆਂਦਾ ਸੀ ਉਹ ਲੈਂਦਾ ਸੀ। ਇੱਥੇ ਤਾਂ ਪੁੱਠਾ ਕੰਮ ਕਰਤਾ ਔਰ ਬੜਾ ਮੰਦਭਾਗਾ, ਡੈਮੋਕ੍ਰੇਸੀ ਖਤਮ ਹੋ ਗਈ, ਨਜਾਇਜ਼ ਧੱਕਾ, ਸਰਾਸਰ ਧੱਕਾ ਹੋ ਰਿਹਾ।
ਕਿਤੇ ਇਹ ਤਾਂ ਨਹੀਂ ਵੀ ਤੁਹਾਡੇ ਨਾਲ ਵਿਤਕਰਾ ਹੋ ਰਿਹਾ ਵੀ ਤੁਸੀਂ ਕਾਂਗਰਸ ਪਾਰਟੀ ਤੋਂ ਹੋ, ਉਹ ਸਾਰੇ ਆਮ ਆਦਮੀ ਪਾਰਟੀ ਦੇ ਬੰਦੇ ਨੇ? ਇਹ ਵੀ ਤਾਂ ਹੋ ਸਕਦਾ ਵੀ ਤੁਹਾਡੇ ਇੱਥੇ ਪਾ ਕੇ ਵੀ ਤੁਹਾਡੇ ਤੇ ਪ੍ਰੈਸ਼ਰ ਕੀਤਾ ਜਾਵੇ।
ਮੈਂ ਦੇਖੋ ਮੈਂ ਦੇਖੋ ਮੈਂ ਸੁਣੋ, ਮੇਰੀ ਮੇਰੀ ਬੇਨਤੀ ਸੁਣੋ, ਮੇਰੇ ਤੇ ਪ੍ਰੈਸ਼ਰਾਈਜ਼ ਕਰਨ ਨਾਲ ਕੀ ਹੋਊਗਾ? ਜਿਹੜੇ ਇਲਾਕੇ 'ਚ ਲੋਕ ਰਹਿੰਦੇ ਨੇ, ਇੱਥੇ ਮੈਕਸਿਮਮ ਬੰਦਾ ਜਿਹੜਾ ਮਿਲਰਗੰਜ 'ਚ ਲੋਹੇ ਦਾ ਵਪਾਰੀ, ਉਹਨਾਂ ਦੀ ਰਿਹਾਇਸ਼ਾ ਆਤਮਨਗਰ ਹਲਕੇ 'ਚ ਹੈ।
ਜੀ
ਉਹ ਵੀਹ ਪੱਚੀ ਹਜ਼ਾਰ ਬੰਦੇ ਨੇ ਜੱਗ 'ਚ, ਉਹਦੇ ਉਲਟ ਆਹੂਤੀ ਪਾਣੀ ਹੈ ਇਹਨਾਂ ਦੇ ਝਾੜੂ ਵਾਲਿਆਂ ਦੇ।
ਜੀ
ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਦੀ ਰਿਹਾਇਸ਼ ਦੁੱਗਰੀ ਹੈ, ਕੋਈ ਮਾਲਟਨ ਐਕਸਟੈਂਸ਼ਨ ਰਹਿੰਦਾ, ਕੋਈ ਆਤਮਨਗਰ ਰਹਿੰਦਾ।
ਜੀ
ਇਹ ਸਾਰੇ ਨਿਵਾਸੀ ਕੰਮ ਕਰਦੇ ਇਸੇ ਇਲਾਕੇ ਦੇ ਨੇ, ਆਤਮਨਗਰ ਦੇ, ਇਹ ਪਾਕਿਸਤਾਨ ਨੂੰ ਨਹੀਂ ਆਏ।
ਜੀ
ਉਹਦਾ ਭੁਗਤਾਨ ਉਹਨਾਂ ਨੂੰ ਕਰਨਾ ਪੈਣਾ। ਇਹ ਗੱਲ
ਵੀਰ ਜੀ, ਕੌਂਸਲਰ ਅਲੱਗ-ਅਲੱਗ ਹੋਣਗੇ, ਕਮਿਸ਼ਨਰ ਤਾਂ ਸਭ ਦਾ ਸਾਂਝਾ ਹੈ ਨਾ।
ਇਹ
ਇਹ ਕਮਿਸ਼ਨਰ ਨੂੰ ਸਾਰਿਆਂ ਦੀ ਸੋਚਣੀ ਚਾਹੀਦੀ ਆ। ਇਹ ਇਲਾਕਾ ਜਿਹੜਾ ਹੈਗਾ ਕਮਿਸ਼ਨਰ ਦੇ ਅੰਡਰ ਹੀ ਆਉਂਦਾ ਨਾ ਸਾਰਾ। ਲੁਧਿਆਣੇ ਦਾ ਜਿਹੜਾ ਸਾਫ ਸਫਾਈ ਆ, ਉਹਦਾ ਕਮਿਸ਼ਨਰ ਦੀ ਡਿਊਟੀ ਬਣਦੀ ਆ।
ਪਰ ਕਹਿੰਦੇ ਜੀ ਕਮਿਸ਼ਨਰ ਸਾਹਿਬ ਆਉਂਦੇ ਨਹੀਂ ਇੱਥੇ, ਨਾ ਮੇਅਰ ਸਾਹਿਬ ਕਦੇ ਆ ਕੇ ਖੜੇ ਹੋਏ, ਨਾ ਕਮਿਸ਼ਨਰ।
ਇੱਥੇ ਇੱਥੇ ਕੋਈ ਵੀ ਨਹੀਂ ਆ ਰਿਹਾ ਜੀ। ਇੱਥੇ ਆ ਸੋਨੂ ਜੀ ਖੜੇ ਆ ਇੱਥੇ ਸਾਡੇ ਨਾਲ, ਬਾਕੀ ਹੋਰ ਕੋਈ ਵੀ, ਕੋਈ ਐਮਐਲਏ, ਕੋਈ ਦੂਸਰਾ ਕਾਉਂਸਲਰ ਸਾਡੇ ਨਾਲ।
ਇੱਥੇ ਬਣਾ ਇੱਥੇ ਆ ਕੇ ਦੇਖੋ, ਆਸੇ ਪਾਸੇ ਕੈਮਰਾ ਘੁਮਾਓ, ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਹੋਈਆਂ, ਕਿੰਨਾ ਜਾਮ ਲੱਗਾ ਹੋਇਆ ਵਾ ਇੱਥੇ। ਮੈਂ ਇਸ ਟਾਈਮ ਦੇਖੋ, ਤੁਸੀਂ ਆਪ ਕਮਿਸ਼ਨਰ ਸਾਹਿਬ ਨੂੰ ਖੁਦ ਇਹ ਨਿਊਜ਼ ਪਾਓ ਕਿ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਤੇ ਕਿੰਨਾ ਜਾਮ ਲੱਗਾ।
ਰੋਡ ਬੰਦ ਆ ਸਾਰੀ।
ਇਹ ਸਵੇਰੇ ਜਾਏ ਇਹ ਵੀ ਰੇਹੜੀ ਵਾਲੇ ਵੀ ਸਵੇਰੇ ਅੱਠ ਵਜੇ ਇੱਥੇ ਖੜੇ ਆ, ਜਦ ਕਿ ਇਹਨੂੰ ਗੇਟ ਨਹੀਂ ਖੁੱਲਦਾ ਪਿਆ। ਸਭ ਅਸੀਂ ਹਰ ਵੀ ਕਮਿਸ਼ਨਰ ਸਾਹਿਬ ਨੂੰ ਇਹੀ ਕਹਿ ਰਹੇ ਤੇ ਇੱਥੇ ਆ ਕੇ ਸਾਡੀ ਦਿੱਕਤਾਂ ਸੁਣੋ। ਨਾ ਕਮਿਸ਼ਨਰ ਸਾਹਿਬ ਸਾਹਿਬ ਇੱਥੇ ਆਏ, ਨਾ ਮੇਅਰ ਮੇਅਰ ਜੀ ਇੱਥੇ ਆਏ ਆ। ਕਮ ਸੇ ਕਮ ਇੱਕ ਵਾਰੀ ਪਬਲਿਕ ਡੀਲ ਕਰ ਸੁਣੋ। ਇੱਕ ਪਾਸੇ ਕਹਿ ਰਹੇ ਸੀ ਸਮਾਰਟ ਸਿਟੀ ਬਣ ਗਈ, ਸਮਾਰਟ ਸਿਟੀ ਹੋ ਗਈ, ਇਹ ਸਮਾਰਟ ਸਿਟੀ ਦੇਖੋ ਕਿੰਨੀ ਵਧੀਆ ਬਣਨੀ ਪਈ ਹੈ। ਜਿਹੜੇ ਦੇਖੋ ਤੇ ਲਓ ਜੀ ਘੁਮਾਓ ਜਿਹੜੇ ਦਿਖਾਓ ਉਹਨਾਂ ਨੂੰ, ਸਮਾਰਟ ਸਿਟੀ ਕਿੰਨੀ ਵਧੀਆ ਬਣਾਤੀ ਇਹਨਾਂ ਨੇ।
ਕਮਿਸ਼ਨਰ ਤਾਂ ਲੁਧਿਆਣੇ ਦਾ ਮਾਲਕ ਆ ਨਾ ਜੀ।
ਜੀ।
ਕਮਿਸ਼ਨਰ ਨੂੰ ਤਾਂ ਇਹ ਸਾਰਾ ਦਿਖਦਾ, ਸਾਰੇ ਇਹਦੇ ਉਹ ਪਾਰਟੀ ਬਾਈ ਹੁੰਦੀ ਆ। ਚਲੋ ਸਾਰੇ ਆਪਣੇ ਸੁ- ਸੁਧਾਰ ਕਰਨ ਵਾਸਤੇ ਬਣੇ ਆ। ਜਿਹੜਾ ਕਮਿਸ਼ਨਰ ਆ, ਮਾਈ ਬਾਪ ਹੁੰਦਾ ਸ਼ਹਿਰ ਦਾ। ਕਮਿਸ਼ਨਰ ਨੂੰ ਇੱਥੇ ਆ ਕੇ ਦੇਖਣਾ ਚਾਹੀਦਾ, ਦੂਸਰੇ ਹਲਕਿਆਂ 'ਚ ਵੀ ਦੇਖਣਾ ਚਾਹੀਦਾ, ਸਾਰੇ ਏਰੀਏ ਦਾ, ਸਾਰੇ ਨਹਿਰ ਤੱਕ ਡਾਬਾ ਰੋਡ ਦਾ ਗੰਦ ਇੱਥੇ ਆ ਰਿਹਾ ਵਾ।
ਜੀ।
ਇਸ
ਹਾਂ, ਇੱਕ ਹੋਰ ਹੈ, ਜੇ ਕੱਲ ਤੱਕ ਸਾਡਾ ਜਾਂ ਦੋ ਦਿਨ ਵਿੱਚ ਹੱਲ ਨਹੀਂ ਹੋਇਆ, ਅਸੀਂ ਪ੍ਰਤਾਪ ਚੌਂਕ ਪੂਰਾ ਜਾਮ ਕਰ ਦੇਣਾ। ਫੇਰ ਨਹੀਂ ਕਹਿਣਾ ਤੁਸੀਂ ਸਾਨੂੰ ਸਾਡੇ ਤੇ ਪਬਲਿਕ ਦੇ ਪਬਲਿਕ ਦੋਸ਼ ਹੈ। ਇਹ ਪ੍ਰਤਾਪ ਚੌਂਕ ਜਾਮ ਹੋ ਕੇ ਰਹੇਗਾ ਜੇ ਜਿੰਨੇ ਤੱਕ ਸਾਡਾ ਇਹ ਹੱਲ ਨਹੀਂ ਹੁੰਦਾ ਜੀ। ਕਹਿਣਾ ਮਤਲਬ, thank you sir.
ਇਹ ਸੀ ਮੇਰੇ ਨਾਲ ਪ੍ਰਤਾਪ ਚੌਂਕ ਦੇ ਲੋਕ, ਇੱਥੋਂ ਦੇ ਜਿਹੜੇ ਮਾਰਕੀਟ ਵਾਲੇ ਨੇ ਉਹ ਸੀਗੇ। ਉਹ ਕਹਿੰਦੇ ਵੀ ਸਾਡਾ ਪੱਕਾ ਹੱਲ ਚਾਹੀਦਾ ਸਾਨੂੰ, ਵੀ ਇੱਥੇ ਕੂੜੇ ਵਾਲੇ ਹੋਣ, ਵੀਹ ਪੰਜਾਹ ਕੂੜੇ ਵਾਲੇ ਹੋਣ, ਹਰੇਕ ਵਾਰਡ ਦੇ ਵਿੱਚ ਕੰਪੈਕਟਰ ਬਣੇ, ਕੂੜੇ ਕੂੜੇਦਾਨ ਬਣੇ, ਤਾਂ ਜੋ ਸਾਨੂੰ ਆ ਦੇਖਣਾ ਨਾ ਪਵੇ। ਇੱਕ ਪੋਰਸ਼ ਏਰੀਆ ਕਹਿੰਦੇ, ਇੱਕ ਮੇਨ ਚੌਂਕ ਆ ਪ੍ਰਤਾਪ ਚੌਂਕ, ਵੀ ਉਹ ਚੌਂਕ ਦੇ ਵਿੱਚ ਸਾਨੂੰ ਗੰਦ ਦੇਖਣਾ ਪੈਂਦਾ, ਵੀ ਬੰਦਾ ਸਵੇਰੇ ਉੱਠ ਕੇ ਦੁਕਾਨ ਤੇ ਆਉਂਦਾ, ਸਾਹਮਣੇ ਕੀ ਦੇਖਦਾ? ਕੂੜਾ। ਉਹ ਕਹਿੰਦੇ ਵੀ ਸਾਡਾ ਅਸੀਂ ਕੂੜਾ ਦੇਖਦੇ ਆ, ਪਰੇਸ਼ਾਨ ਹੋ ਜਾਂਦੇ ਆ, ਵੀ ਸਾਡੀ ਦੁਕਾਨਾਂ ਤੇ ਗਾਹਕ ਵੀ ਨਹੀਂ ਆਉਂਦਾ, ਵੀ ਕੋਈ ਗਾਹਕ ਨਹੀਂ ਆਉਂਦਾ, ਕੋਈ ਕੁਛ ਨਹੀਂ। ਤੇ ਇਹਨਾਂ ਨੇ ਐਲਾਨ ਕਰਤਾ, ਇਹ ਕਹਿੰਦੇ ਵੀ ਅਸੀਂ ਸਾਰੀ ਮਾਰਕੀਟ ਇਕੱਠੀ ਹੋ ਕੇ ਜਦੋਂ ਵੀ ਮੌਸਮ ਸਾਫ਼ ਹੁੰਦਾ, ਵੀ ਮੀਂਹ ਹਟਦਾ, ਤਾਂ ਉਦੋਂ ਅਸੀਂ ਪ੍ਰਤਾਪ ਚੌਂਕ ਬੰਦ ਕਰ ਦਾਂਗੇ। ਹੋਰ ਅਪਡੇਟ ਲਈ ਬਣੇ ਰਹੋ ਮੇਰੇ ਨਾਲ, ਮੈਨੂੰ ਦਿਓ ਇਜਾਜ਼ਤ।